ਸਤਿ ਸ਼੍ਰੀ ਅਕਾਲ, ਮੈਂ ਰੀਨਾ ਧੀਮਾਨ। ਤੁਸੀਂ ਦੇਖ ਰਹੇ ਹੋ Pinda Vale Rider ਤੇ ਫੇਸਬੁੱਕ ਤੇ ਦੇਖ ਰਹੇ ਹੋ ਛਣਕਾਟਾ ਨਿਊਜ਼। ਤੇ ਅੱਜ ਤੁਹਾਨੂੰ ਅਸੀਂ ਇੱਕ ਵਾਹਗਾ ਬਾਰਡਰ ਦੀ ਜਿਹੜੀ ਕਿ ਖਬਰ ਦਿਖਾਉਣ ਜਾ ਰਹੇ ਹਾਂ, ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਜਿਸ ਨੂੰ ਦੇਖ ਕੇ ਤੁਹਾਨੂੰ ਵੀ ਕਿਤੇ ਨਾ ਕਿਤੇ ਕੁਝ ਕੁ ਚੰਗਾ ਜ਼ਰੂਰ ਲੱਗੇਗਾ। ਅਸੀਂ ਅਨੇਕਾਂ ਖਬਰਾਂ ਦੇਖਦੇ ਹਾਂ, ਪਰ ਅੱਜ ਜਿਹੜੀ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ, ਇਹ ਵੀਡੀਓ ਦੇਖ ਕੇ ਤੁਹਾਡਾ ਮਨ ਖੁਸ਼ ਵੀ ਹੋਵੇਗਾ, ਕਿਉਂਕਿ ਵਾਹਗਾ ਬਾਰਡਰ ਤੇ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ ਉੱਥੇ ਪਰੇਡ ਹੋ ਰਹੀ ਸੀ, ਤਾਂ ਫਿਰ ਪਾਕਿਸਤਾਨ ਦਾ ਤੇ ਇੱਧਰ ਸਾਡੇ ਇੰਡੀਆ ਦਾ ਜਦੋਂ ਗੇਟ ਖੁੱਲਦਾ ਤਾਂ ਉੱਥੋਂ ਗੇਟ ਖੁੱਲਦੇ ਸਾਰ ਹੀ ਜਿਹੜਾ ਕਿ ਇੱਕ ਜਿਹੜਾ ਪਾਕਿਸਤਾਨੀ ਹੈ ਉਹ ਬਿਨਾਂ ਪਾਸਪੋਰਟ ਦੇ, ਬਿਨਾਂ ਕਿਸੇ ਦੀ ਇਜਾਜ਼ਤ ਦੇ ਗੇਟ ਖੁੱਲਦੇ ਸਾਰ ਇੰਡੀਆ ਵਾਲੇ ਪਾਸੇ ਆ ਜਾਂਦਾ। ਤੁਸੀਂ ਸੋਚਦੇ ਹੋਵੋਗੇ ਕਿ ਆਖਿਰ ਇਹ ਕੋਈ ਵਿਅਕਤੀ ਹੋਵੇਗਾ। ਜੀ ਨਹੀਂ, ਇਹ ਉੱਥੋਂ ਦਾ ਇੱਕ ਜਾਨਵਰ ਸੀ, ਪਾਕਿਸਤਾਨ ਦਾ ਕੁੱਤਾ। ਜਦੋਂ ਦੋਨੋਂ ਗੇਟ ਖੁੱਲਦੇ ਨੇ ਤਾਂ ਮੌਕਾ ਦੇਖਦੇ ਹੀ ਇੱਕੋ ਦਮ ਉਹ ਪਾਕਿਸਤਾਨ ਵੱਲ ਤੋਂ ਆਉਂਦਾ ਹੈ ਅਤੇ ਆ ਕੇ ਇੰਡੀਆ ਦਾ ਗੇਟ ਪਾਰ ਕਰ ਜਾਂਦਾ ਹੈ। ਹਾਲਾਂਕਿ ਪਰੇਡ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਵਿਘਨ ਨਹੀਂ ਪਿਆ। ਇਸ ਵੀਡੀਓ ਨੂੰ ਲੋਕਾਂ ਵੱਲੋਂ ਵੱਧ ਤੋਂ ਵੱਧ ਸ਼ੇਅਰ ਕੀਤਾ ਜਾ ਰਿਹਾ ਤੇ ਚੰਗੇ ਚੰਗੇ ਕਮੈਂਟ ਵੀ ਕੀਤੇ ਜਾ ਰਹੇ ਨੇ। ਤਾਂ ਆਓ ਨਜ਼ਰ ਮਾਰਦੇ ਹਾਂ ਇਸ ਵੀਡੀਓ ਤੇ।
खुला है हिंदुस्तान पाकिस्तान का, तो वैसे ही आप देखिएगा, आपको भी ये एक कुत्ता आया जी पाकिस्तान की तरफ और।
ਖੈਰ, ਬਹੁਤ ਜਿਹੜਾ ਕਿ ਹਮੇਸ਼ਾ ਹੀ ਅਸੀਂ ਦੇਖਦੇ ਹਾਂ ਕਿ ਜਿਹੜੇ ਗੇਟ ਬਣੇ ਹੋਏ ਨੇ ਇੱਥੇ ਹਮੇਸ਼ਾ ਹੀ ਪਾਕਿਸਤਾਨ ਦਾ ਜਾਂ ਇੱਧਰ ਇੰਡੀਆ ਦਾ ਬਣਿਆ ਹੋਇਆ, ਇਹ ਆਪਸ ਦੇ ਵਿੱਚ ਦੇਖਿਆ ਜਾਂਦਾ, ਪਰੇਡ ਕੀਤੀ ਜਾਂਦੀ ਹੈ ਤਾਂ ਉਸ ਵਕਤ ਜਿਹੜੇ ਕਿ ਇਹ ਗੇਟ ਖੁੱਲ੍ਹਦੇ ਨੇ। ਪਰ ਲੋਕ ਜਿਹੜੇ ਕਿ ਲਗਾਤਾਰ ਇਹੀ ਕਮੈਂਟ ਕਰ ਰਹੇ ਨੇ ਕਿ ਸਾਨੂੰ ਜਿਹੜਾ ਕਿ ਇੱਕ ਹੋ ਜਾਣਾ ਚਾਹੀਦਾ, ਕਿਉਂਕਿ ਸਾਡੇ ਹੀ ਪੰਜਾਬ ਦੇ ਵਿੱਚੋਂ ਨਿਕਲਿਆ ਹੋਇਆ ਹਿੱਸਾ, ਤਾਂ ਅਸੀਂ ਕਿਉਂ ਇੱਕ ਦੂਜੇ ਦੇ ਦੁਸ਼ਮਣ ਬਣੇ ਹੋਏ ਆ? ਸਾਨੂੰ ਸਭ ਨੂੰ ਇਕਜੁੱਟ ਹੋ ਕੇ ਪਿਆਰ ਦੇ ਨਾਲ ਰਹਿਣਾ ਚਾਹੀਦਾ, ਨਾ ਹੀ ਕਿਸੇ ਨਾਲ ਦੁਸ਼ਮਣੀ, ਨਾ ਹੀ ਕੋਈ ਵੈਰ ਹੋਣਾ ਚਾਹੀਦਾ, ਬਲਕਿ ਸਾਨੂੰ ਸਭ ਨੂੰ ਇੱਕ ਹੋਣਾ ਚਾਹੀਦਾ, ਕਿਉਂਕਿ ਸਾਡੇ ਜਿਹੜੇ ਕੁਝ ਖਾਸ ਧਾਰਮਿਕ ਗੁਰਦੁਆਰਾ ਸਾਹਿਬ ਨੇ ਉਹ ਪਾਕਿਸਤਾਨ ਦੇ ਵਿੱਚ ਨੇ, ਜਿਸ ਨੂੰ ਦੇਖਣ ਦੇ ਵਾਸਤੇ ਸਾਡੇ ਜਿਹੜੇ ਇੱਧਰ ਦੇ ਲੋਕ ਨੇ, ਸ਼ਰਧਾਲੂ, ਸਿੱਖ ਸ਼ਰਧਾਲੂ ਨੇ ਜਾਂ ਹੋਰ ਲੋਕ ਨੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਹੁੰਦਾ ਕਿ ਅਸੀਂ ਉੱਧਰ ਜਾਈਏ, ਪਰ ਪਾਕਿਸਤਾਨ ਦਾ ਵੀਜ਼ਾ ਲੱਗਣ ਤੋਂ ਵੀ ਕਿਤੇ ਨਾ ਕਿਤੇ ਡਰ ਜ਼ਰੂਰ ਲੱਗਿਆ ਰਹਿੰਦਾ, ਜਿਹਦੇ ਚੱਲਦੇ ਅਸੀਂ ਜਿਹੜੇ ਕਿ ਉੱਧਰ ਦੇ ਧਾਰਮਿਕ ਗੁਰਦੁਆਰਾ ਸਾਹਿਬ ਨੂੰ ਦੇਖਣ ਦੇ ਵਾਸਤੇ ਬਹੁਤ ਇੰਤਜ਼ਾਰ ਕਰਦੇ ਹਾਂ। Bureau report, Chankata news.